ਕਿ ਸਿਵਮ ਪਤਾ ਨਹੀਂ ਕਿਹੜਾ ਮੋਗੇ। ਥੋੜਾ ਜਿਹਾ ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ, ਇਹ ਪੱਟ ਦੀਏ ਇਹਨੂੰ। ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸੇ ਲਈ ਮੂਹਰੇ ਹੋ ਕੇ, ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਓਨੇ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ। ਆਪਣਾ ਇਹ ਪੂਰਾ ਇਹ ਇਹ ਜਿਹੜਾ ਬਾਬਿਆਂ ਵਾਲਾ ਕੰਮ ਹੈ, ਸਿੱਖੀ ਨੂੰ ਢਾਹ ਲਾ ਰਹੇ ਨੇਗੇ। ਜਾਂ ਆਪਾਂ ਸਾਰੇ ਧਰਮਾਂ ਦਾ ਹੀ ਬੜਾ ਸਤਿਕਾਰ ਕਰਦੇ ਹਾਂ ਹਨਾ, ਹਿੰਦੂ ਧਰਮ ਨੂੰ ਵੀ ਇਹ ਖਤਮ ਕਰ ਰਹੇ ਨੇਗੇ, ਸਿੱਖੀ ਨੂੰ ਵੀ ਖਤਮ ਕਰ ਰਹੇ ਨੇ, ਸਭ ਨੂੰ ਖਤਮ ਕਰ ਰਹੇ ਨੇ, ਲੋਕਾਂ ਨੂੰ ਪਖੰਡਵਾਦ ਪਿੱਛੇ ਲਾ ਰਹੇ ਨੇਗੇ।
ਨਹੀਂ, ਤੁਸੀਂ ਵੀਡੀਓ ਪਾਈ, ਮੈਂ ਤੁਹਾਡੇ ਹੱਕ 'ਚ ਵੀਡੀਓ ਪਾਈ ਆ।
ਕੱਲ ਅਸੀਂ ਇੱਕ ਤਾਂ ਘੇਰ ਲਿਆ ਸੀਗਾ, ਅਸੀਂ ਨਾ ਇਹ ਗੱਲ ਕਹਿਣਾ, ਇੱਕ ਨਾ ਜਿਹੜਾ ਕਿ ਸਿਵਮ ਪਤਾ ਨਹੀਂ ਕਿਹੜਾ ਮੋਗੇ,
ਉਹ ਮੋਗੇ ਆਪਾਂ ਉਹ ਨੱਥ ਪਾਈ ਉਹਦੀ, ਆਪੇ ਹੀ ਰੌਲਾ ਪਾਇਆ ਮੋਗੇ ਆਪਣੇ ਸਿੰਘ।
ਥੋੜਾ ਜਿਹਾ ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ, ਇਹ ਪੱਟ ਦੀਏ ਇਹਨੂੰ। ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸੇ ਲਈ ਮੂਹਰੇ ਹੋ ਕੇ, ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਓਨੇ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ।
ਮੈਂ ਨਾ ਹਜ਼ੂਰ ਸਾਹਿਬ ਆ, ਪੰਜ ਤਰੀਕ ਨੂੰ ਵਾਪਸ ਆ ਜਾਣਾ।
ਅੱਛਾ ਜੀ, ਬਸ ਪੰਜ ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮੋਹਾਲੀ ਬਹਿ ਕੇ।
ਤੁਸੀਂ ਨਾ ਆਪਾਂ ਇਕੱਠੇ ਹੋ ਗਏ ਨਾ, ਇੱਕ ਵੱਡਾ ਇਕੱਠ ਕਰ ਦਿੰਨੇ, ਜਿਹਨੇ ਸਿੰਘ ਦੀ ਲੋੜ ਹੀ ਦਸ ਹਜ਼ਾਰ ਮੈਂ ਦੇਊਂਗਾ ਸਿੰਘ।
ਬਸ ਠੀਕ ਹੈ ਜੀ।
ਹਾਂ, ਤੇ ਮੈਂ ਛੋਟੇ ਵੀਰੇ ਕੋਈ ਚੱਕਰ ਨਹੀਂ, ਤੇਰਾ ਭਰਾ ਹੈ, ਅੱਧੀ ਰਾਤ ਖੜਾ ਨਾਲ, ਅੱਧੀ ਰਾਤ ਬਾਅਦ।
ਦੋ ਦੋ ਚਾਰ ਹਜ਼ਾਰ ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ। ਇਹ ਜਿਹੜਾ ਪਹਿਲਾਂ ਮੋਗੇ ਵਾਲਾ, ਇਹਦੇ ਨੱਥ ਪਾਉਣੀ ਆ ਹੁਣ ਆਪਾਂ। ਇਦੋਂ ਪਹਿਲਾਂ ਇੱਕ ਆਪਾਂ ਮੋਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਿ ਦਾਂਗੇ, ਆਪਾਂ ਵੀਡੀਓ ਪਾ ਕੇ ਪੰਜ ਤਰੀਕ ਨੂੰ ਜਾਂ ਸੱਤ ਤਰੀਕ ਨੂੰ ਵੀ ਜ਼ਿਆਦਾ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦਿਓ, ਨਹੀਂ ਫਿਰ ਸਿੰਘਾਂ ਫੌਜਾਂ ਚੜ੍ਹ ਕੇ ਆਉਣਗੀਆਂ। ਤੁਸੀਂ ਆ ਜਾਓ ਹਜੂਰ ਸਾਹਿਬ ਤੋਂ, ਠੀਕ ਹੈ ਜੀ ਗੱਲ?
ਬਸ ਠੀਕ ਹੈ, ਤੁਸੀਂ ਜਦੋਂ ਕਹੋਗੇ ਆਪਾਂ ਮਿਲ ਲੈਂਦੇ, ਕੋਈ ਚੱਕਰ ਹੀ ਨਹੀਂ।
ਤੁਸੀਂ ਤੁਸੀਂ ਆ ਜਾਓ ਮਹਾਰਾਜ ਹਜੂਰ ਸਾਹਿਬ ਤੋਂ। ਜਦੋਂ ਆ ਗਏ ਨਾ, ਫਿਰ ਆਪਾਂ ਕਿਹਨਾਂ ਆਪਾਂ ਮੀਡੀਆ ਨੂੰ ਕਿਹਨਾਂ ਪ੍ਰੈਸ ਕਾਨਫਰੰਸ ਦੇ ਦਾਂਗੇ, ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ, ਆਪਾਂ ਕਿਹਨਾਂ ਮੀਡੀਆ ਦੇ ਦਾਂਗੇ। ਫਿਰ ਵੀ ਜੇ ਤੁਸੀਂ ਭਾਈ ਕੋਈ ਕਾਰਵਾਈ ਨਹੀਂ ਕਰ ਰਹੇ, ਫਿਰ ਸਾਨੂੰ ਤਾਂ ਆਪਦੇ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਨੂੰ ਭੋਲੇ ਭਾਲੇ ਨੂੰ ਠੱਗਿਆ ਜਾ ਰਿਹਾ, ਇਸ ਤਾਂ ਕਰਾਂਗੇ ਨਾ ਕੋਈ ਕਾਰਵਾਈ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਤੁਸੀਂ ਅੱਧੀ ਰਾਤ ਆਵਾਜ਼ ਮਾਰੋ, ਜਦੋਂ ਮੈਂ ਪੰਜ ਨੂੰ ਆ ਕੇ ਜਿੱਥੇ ਕਹੋਗੇ ਆਪਾਂ ਬਹਿ ਲੈਂਦੇ ਆ।
ਠੀਕ ਆ ਮਹਾਰਾਜ, ਆ ਜਾਓ ਹਜੂਰ ਸਾਹਿਬ ਤੋਂ ਫਿਰ ਆਪਾਂ, ਠੀਕ ਹੈ ਜੀ। ਇਹ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਊਗਾ, ਆਪਾਂ ਕਿਹੜਾ ਮੀਡੀਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਵੀ ਜਾਂ ਤਾਂ ਇਸ ਜਿਹੜਾ ਮੋਗੇ ਵਾਲਾ ਜਿਹੜਾ ਇਹ ਪਖੰਡੀ ਆ ਇਹਨੂੰ ਬੰਦ ਕਰ ਦਿਓ, ਨਹੀਂ ਇਹ ਤੋਂ ਬਾਅਦ ਚ ਅਸੀਂ ਇਹਦੇ ਇਹਦੇ ਅਸੀਂ ਆਪ ਫਿਰ ਦੇਖਾਂਗੇ ਇਹਨੂੰ।
ਇਹ ਸਾਲਾ ਉੱਧਰ ਮਾਫੀ ਮੰਗ ਕੇ ਆਇਆ
ਇਹ ਮਹਾਰਾਜ ਇਹ ਬਹੁਤ ਪਖੰਡੀ, ਇੰਨੀਆਂ ਗਾਲਾਂ ਕੱਢਦਾ, ਇੰਨਾ ਕੁਛ ਕਰਦਾ, ਇਹ ਤਾਂ ਬੰਦ ਕਰਨਾ, ਗੰਦੀਆਂ ਗਾਲਾਂ ਕੱਢਦਾ ਲੋਕਾਂ ਨੂੰ, ਇਹ ਤਾਂ ਇਹੋ ਜਿਹਾ ਢੀਠ ਹੈ ਜੀ ਬਹੁਤ ਜ਼ਿਆਦਾ। ਚਲੋ ਮਹਾਰਾਜ ਤੁਸੀਂ ਕੋਈ ਨਾ ਕਰ ਲਓ ਦਰਸ਼ਨ ਮੇਲਾ, ਮੇਰੀ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਿਓ ਹਜੂਰ ਸਾਹਿਬ।
ਨਹੀਂ ਨਹੀਂ, ਜਿਉਂਦੇ ਸ਼ਹੀਦੀ ਰੱਖਣੇ ਤੇ ਆਪਾਂ ਮਿਲਦੇ ਫਿਰ, ਆਪਾਂ ਵੱਡੇ ਪੱਧਰ ਤੇ ਕੰਮ ਕਰਦੇ ਹਾਂ, ਸਾਰੇ ਪੰਜਾਬ ਚੋਂ ਗੰਦ ਕੱਢਦੇ ਆ।
ਠੀਕ ਹੈ ਮਹਾਰਾਜ, ਠੀਕ ਹੈ, ਠੀਕ ਹੈ ਮਹਾਰਾਜ, ਠੀਕ ਹੈ ਜੀ।
ਖਾਲਸਾ।
ਵਾਹਿਗੁਰੂ ਜੀ। ਆਪਣਾ ਇਹ ਪੂਰਾ ਇਹ ਇਹ ਜਿਹੜਾ ਬਾਬਿਆਂ ਵਾਲਾ ਕੰਮ ਹੈ, ਸਿੱਖੀ ਨੂੰ ਢਾਹ ਲਾ ਰਹੇ ਨੇਗੇ। ਜਾਂ ਆਪਾਂ ਸਾਰੇ ਧਰਮਾਂ ਦਾ ਹੀ ਬੜਾ ਸਤਿਕਾਰ ਕਰਦੇ ਹਾਂ ਹਨਾ, ਹਿੰਦੂ ਧਰਮ ਨੂੰ ਵੀ ਇਹ ਖਤਮ ਕਰ ਰਹੇ ਨੇਗੇ, ਸਿੱਖੀ ਨੂੰ ਵੀ ਖਤਮ ਕਰ ਰਹੇ ਨੇ, ਸਭ ਨੂੰ ਖਤਮ ਕਰ ਰਹੇ ਨੇ, ਲੋਕਾਂ ਨੂੰ ਪਖੰਡਵਾਦ ਪਿੱਛੇ ਲਾ ਰਹੇ ਨੇਗੇ।
ਨਹੀਂ, ਤੁਸੀਂ ਵੀਡੀਓ ਪਾਈ, ਮੈਂ ਤੁਹਾਡੇ ਹੱਕ 'ਚ ਵੀਡੀਓ ਪਾਈ ਆ।
ਕੱਲ ਅਸੀਂ ਇੱਕ ਤਾਂ ਘੇਰ ਲਿਆ ਸੀਗਾ, ਅਸੀਂ ਨਾ ਇਹ ਗੱਲ ਕਹਿਣਾ, ਇੱਕ ਨਾ ਜਿਹੜਾ ਕਿ ਸਿਵਮ ਪਤਾ ਨਹੀਂ ਕਿਹੜਾ ਮੋਗੇ,
ਉਹ ਮੋਗੇ ਆਪਾਂ ਉਹ ਨੱਥ ਪਾਈ ਉਹਦੀ, ਆਪੇ ਹੀ ਰੌਲਾ ਪਾਇਆ ਮੋਗੇ ਆਪਣੇ ਸਿੰਘ ਉੱਥੇ।
ਥੋੜਾ ਜਿਹਾ ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ, ਇਹ ਪੱਟ ਦੀਏ ਇਹਨੂੰ। ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸ ਲਈ ਮੂਹਰੇ ਹੋ ਕੇ, ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਉਹਨਾਂ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ।
ਮੈਂ ਨਾ ਹਜ਼ੂਰ ਸਾਹਿਬ ਆ, ਪੰਜ ਤਰੀਕ ਨੂੰ ਵਾਪਸ ਆ ਜਾਣਾ ਮੈਂ।
ਅੱਛਾ ਜੀ, ਬਸ ਪੰਜ ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮੋਹਾਲੀ ਬਹਿ ਕੇ।
ਤੁਸੀਂ ਨਾ ਆਪਾਂ ਇਕੱਠੇ ਹੋ ਗਏ ਨਾ, ਇੱਕ ਵੱਡਾ ਇਕੱਠ ਕਰ ਦਿੰਨੇ, ਜਿੰਨੇ ਸਿੰਘ ਦੀ ਲੋੜ ਹੀ ਦਸ ਹਜ਼ਾਰ ਮੈਂ ਦੇਊਂਗਾ।
ਬਸ ਠੀਕ ਹੈ ਜੀ।
ਹਾਂ, ਤੇ ਮੈਂ ਛੋਟੇ ਵੀਰ ਕੋਈ ਚੱਕਰ ਨਹੀਂ, ਤੇਰਾ ਭਰਾ ਹੈ, ਅੱਧੀ ਰਾਤ ਇਕੱਠੇ ਨਾਲ ਅੱਧੀ ਰਾਤ ਆਵਾਜ਼।
ਦੋ ਦੋ ਚਾਰ ਹਜ਼ਾਰ ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ। ਇਹ ਜਿਹੜਾ ਪਹਿਲਾਂ ਮੋਗੇ ਵਾਲਾ, ਇਹਦੇ ਨੱਥ ਪਾਉਣੀ ਆ ਹੁਣ ਆਪਾਂ। ਇਦੋਂ ਪਹਿਲਾਂ ਇੱਕ ਆਪਾਂ ਮੋਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਿ ਦਾਂਗੇ, ਆਪਾਂ ਵੀਡੀਓ ਪਾ ਕੇ ਪੰਜ ਤਰੀਕ ਨੂੰ ਜਾਂ ਸੱਤ ਤਰੀਕ ਨੂੰ ਵੀ ਜ਼ਿਆਦਾ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦਿਓ, ਨਹੀਂ ਫਿਰ ਸਿੰਘਾਂ ਫੌਜਾਂ ਚੜ ਕੇ ਆਉਣਗੀਆਂ। ਤੁਸੀਂ ਆ ਜਾਓ ਹਜੂਰ ਸਾਹਿਬ ਤੋਂ, ਠੀਕ ਹੈ ਜੀ ਗੱਲ?
ਬਸ ਠੀਕ ਹੈ, ਤੁਸੀਂ ਜਦੋਂ ਕਹੋਗੇ ਆਪਾਂ ਮਿਲ ਲੈਂਦੇ, ਕੋਈ ਚੱਕਰ ਹੀ ਨਹੀਂ।
ਤੁਸੀਂ ਤੁਸੀਂ ਆ ਜਾਓ ਮਹਾਰਾਜ ਹਜੂਰ ਸਾਹਿਬ ਤੋਂ। ਜਦੋਂ ਆ ਗਏ ਨਾ, ਫਿਰ ਆਪਾਂ ਕਿਹਨਾਂ ਆਪਾਂ ਮੀਡੀਆ ਨੂੰ ਕਿਹਨਾਂ ਪ੍ਰੈਸ ਕਾਨਫਰੰਸ ਦੇ ਦਾਂਗੇ, ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ, ਆਪਾਂ ਕਿਹਨਾਂ ਮੀਡੀਆ ਦੇ ਦਾਂਗੇ। ਫਿਰ ਵੀ ਜੇ ਤੁਸੀਂ ਭਾਈ ਕੋਈ ਕਾਰਵਾਈ ਨਹੀਂ ਕਰ ਰਹੇ, ਪਰ ਸਾਨੂੰ ਤਾਂ ਆਪਦੇ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਨੂੰ ਭੋਲੇ ਭਾਲੇ ਨੂੰ ਠੱਗਿਆ ਜਾ ਰਿਹਾ, ਇਸ ਤਾਂ ਕਰਾਂਗੇ ਨਾ ਕੋਈ ਕਾਰਵਾਈ।
ਨਹੀਂ, ਕੋਈ ਚੱਕਰ ਨਹੀਂ, ਤੁਸੀਂ ਅੱਧੀ ਰਾਤ ਆਵਾਜ਼ ਮਾਰੋ, ਜਦੋਂ ਮੈਂ ਪੰਜ ਨੂੰ ਆ ਕੇ ਜਿੱਥੇ ਕਹੋਗੇ ਆਪਾਂ ਬਹਿ ਲੈਂਦੇ ਆ।
ਠੀਕ ਆ ਮਹਾਰਾਜ, ਆ ਜਾਓ ਹਜੂਰ ਸਾਹਿਬ ਤੋਂ ਫਿਰ ਆਪਾਂ, ਠੀਕ ਹੈ ਜੀ। ਇਹ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਊਗਾ, ਆਪਾਂ ਕਿਹੜਾ ਮੀਡੀਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਵੀ ਜਾਂ ਤਾਂ ਇਸ ਜਿਹੜਾ ਮੋਗੇ ਵਾਲਾ ਜਿਹੜਾ ਇਹ ਪਖੰਡੀ ਆ, ਇਹਨੂੰ ਬੰਦ ਕਰ ਦਿਓ, ਨਹੀਂ ਇਹ ਤੋਂ ਬਾਅਦ ਚ ਅਸੀਂ ਇਹਦੇ ਇਹਦੇ ਅਸੀਂ ਆਪ ਫਿਰ ਦੇਖਾਂਗੇ ਇਹਨੂੰ।
ਇਹ ਸਾਰਾ ਉਧਰ ਮਾਫੀ ਮੰਗ ਕੇ ਆਇਆ ਜਾ ਕੇ।
ਇਹ ਮਹਾਰਾਜ ਇਹ ਬਹੁਤ ਪਖੰਡੀ, ਇੰਨੀਆਂ ਗਾਲਾਂ ਕੱਢਦਾ, ਇੰਨਾ ਕੁਝ ਕਰਦਾ, ਇਹ ਤਾਂ ਬੰਦ ਕਰਨਾ, ਗੰਦੀਆਂ ਗਾਲਾਂ ਕੱਢਦਾ ਲੋਕਾਂ ਨੂੰ, ਇਹ ਤਾਂ ਇਹੋ ਜਿਹਾ ਢੀਠ ਹੈ ਜੀ ਬਹੁਤ ਜ਼ਿਆਦਾ। ਚਲੋ ਮਹਾਰਾਜ, ਤੁਸੀਂ ਕੋਈ ਨਾ ਕਰ ਲਓ ਦਰਸ਼ਨ ਮੇਲਾ, ਮੇਰੀ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਿਓ ਹਜੂਰ ਸਾਹਿਬ।
ਨਹੀਂ ਨਹੀਂ, ਲਾਉਣੇ ਸ਼ਹੀਦੀ ਰੱਖਣੇ ਤੇ ਆਪਾਂ ਮਿਲਦੇ, ਫਿਰ ਆਪਾਂ ਵੱਡੇ ਪੱਧਰ ਤੇ ਕੰਮ ਕਰਦੇ, ਸਾਰੇ ਪੰਜਾਬ ਚੋਂ ਗੰਦ ਕੱਢਦੇ ਆ।
ਠੀਕ ਹੈ ਮਹਾਰਾਜ, ਠੀਕ ਹੈ, ਠੀਕ ਹੈ ਮਹਾਰਾਜ, ਠੀਕ ਹੈ ਜੀ।
ਖਾਲਸਾ।
ਵਾਹਿਗੁਰੂ ਜੀ।